ਝਾੜੂ ਵਾਲਿਆਂ ਦੀ ਪਿੰਡਾਂ ਦੇ ਵਿੱਚ ਐਂਟਰੀ ਹੋ ਗਈ ਬੰਦ। ਪਿੰਡਾਂ ਦੇ ਵਿੱਚ ਲੱਗ ਗਏ ਆਮ ਆਦਮੀ ਪਾਰਟੀ ਦੀ ਐਂਟਰੀ ਦੇ ਬੋਰਡ ਕਿ ਐਂਟਰੀ ਬੰਦ ਹੈ ਝਾੜੂ ਵਾਲਿਆਂ ਦੀ। ਤਾਂ ਦਰਅਸਲ ਸੰਗਰੂਰ ਦੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਹੁਣ ਬੋਰਡ ਲਗਾ ਦਿੱਤੇ ਗਏ ਨੇ ਕਿ ਆਮ ਆਦਮੀ ਪਾਰਟੀ ਦਾ ਲੀਡਰ ਕੋਈ ਵੀ ਇੱਥੇ ਪੈਰ ਨਾ ਪਾਵੇ, ਪਿੰਡਾਂ ਦੇ ਵਿੱਚ ਨਾ ਵੜੇ, ਕਿਉਂਕਿ ਪਿੰਡਾਂ ਦੇ ਵਿੱਚੋਂ ਕਿਹਾ ਗਿਆ ਸੀ ਕਿ ਸਰਕਾਰ ਚੱਲੇਗੀ, ਪਰ ਹੁਣ ਲੈਂਡ ਪੂਲਿੰਗ ਸਕੀਮ ਜਿਹੜੀ ਲੈ ਕੇ ਆਈ ਆ ਸਰਕਾਰ, ਤਾਂ ਉਸ ਦਾ ਵਿਰੋਧ ਕੀਤਾ ਜਾ ਰਿਹਾ। ਹਾਲਾਂਕਿ ਅੱਜ ਟਰੈਕਟਰ ਮਾਰਚ ਵੀ ਕੀਤਾ ਗਿਆ ਪੂਰੇ ਪੰਜਾਬ ਦੇ ਵਿੱਚ, ਤਾਂ ਸੰਗਰੂਰ ਦੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਟਰੈਕਟਰ ਮਾਰਚ ਵੀ ਕੱਢਿਆ ਜਾ ਰਿਹਾ ਤੇ ਨਾਲ ਹੀ ਸੈਂਕੜੇ ਟਰੈਕਟਰ ਜਿਹੜੇ ਨੇ, ਟਰਾਲੀਆਂ ਟਰੈਕਟਰ ਜਿਹੜੇ ਨੇ ਝੰਡੇ ਲਗਾ ਕੇ ਸੜਕਾਂ ਦੇ ਉੱਤੇ ਪਹੁੰਚ ਰਹੇ ਨੇ। ਤਾਂ ਸੜਕਾਂ ਦੇ ਉੱਤੇ ਟਰੈਕਟਰ ਮਾਰਚ ਦੇਖ ਕੇ ਸਰਕਾਰ ਵੀ ਜ਼ਰੂਰ ਕੁਝ ਨਾ ਕੁਝ ਸੋਚਣ ਦੇ ਲਈ ਮਜਬੂਰ ਹੋਈ ਹੋਵੇਗੀ। ਪਰ ਇੱਕ ਪਾਸੇ ਜੇਕਰ ਗੱਲ ਕੀਤੀ ਜਾਵੇ, ਪਿੰਡ ਦੇ ਵਿੱਚ ਬੋਰਡ ਲਗਾ ਦਿੱਤੇ ਗਏ ਨੇ ਕਿ ਪੰਜਾਬ ਸਰਕਾਰ ਜੋ ਲੈਂਡ ਪੂਲਿੰਗ ਸਕੀਮ ਲਿਆਈ ਹੈ ਉਸ ਦਾ ਵਿਰੋਧ ਕਰ ਰਹੇ ਹਾਂ ਅਸੀਂ। ਪੰਜਾਬ ਸਰਕਾਰ ਕਹਿ ਰਹੀ ਸੀ ਕਿ ਅਸੀਂ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਮੈਂ ਕਿਸਾਨ ਹਾਂ, ਪਰ ਫਿਰ ਕਿਸਾਨਾਂ ਦੇ ਨਾਲ ਅਜਿਹੀਆਂ ਮਾਰੂ ਨੀਤੀਆਂ ਕਿਉਂ ਅਪਣਾਈਆਂ ਜਾ ਰਹੀਆਂ ਨੇ? ਅਜਿਹੀਆਂ ਸਕੀਮਾਂ ਕਿਸਾਨਾਂ ਦੇ ਲਈ ਕਿਉਂ ਕੱਢੀਆਂ ਜਾ ਰਹੀਆਂ ਨੇ ਜੋ ਕਿਸਾਨਾਂ ਦੇ ਲਈ ਮਾਰੂ ਨੇ? ਤਾਂ ਇਸ ਦਾ ਵਿਰੋਧ ਕੀਤਾ ਜਾ ਰਿਹਾ, ਪਿੰਡਾਂ ਦੇ ਵਿੱਚ ਬੋਰਡ ਲਗਾ ਦਿੱਤੇ। ਕੀ ਕੁਝ ਕਹਿ ਰਹੇ ਨੇ ਕਿਸਾਨ, ਇੱਕ ਵਾਰ ਸੁਣ ਲਓ।
ਗੁਰਜੀਤ ਸਿੰਘ ਗੁਰਜੀਤ ਸਿੰਘ ਭੜੀ ਮਾਨਸਾ, ਬੀਕੇਯੂ ਰਾਜੇਵਾਲ ਦਾ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ।
ਅੱਜ ਦੇ ਪ੍ਰਦਰਸ਼ਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਕਿਸ ਤਰੀਕੇ ਨਾਲ ਕੀ ਹੈ ਜੀ, ਜਿਹੜੀਆਂ ਸਾਡੀਆਂ ਇਹ ਜ਼ਮੀਨਾਂ ਗਲਤ ਪਾਲਿਸੀਆਂ ਬਣਾ ਕੇ ਸਰਕਾਰ ਅਕਵਾਇਰ ਕਰ ਰਹੀ ਹੈ, ਇਹ ਇੱਕ ਤਾਂ ਹੋਰ ਵੀ ਹੁੰਦਾ, ਜੇ ਅੱਜ ਆਪਾਂ ਕੋਈ ਚੀਜ਼ ਕਿਸੇ ਤੋਂ ਮੁੱਲ ਲੈਂਦੇ ਹਾਂ, ਉਹਨੂੰ ਪੈਸੇ ਤਾਂ ਦਿੰਦੇ ਹਾਂ, ਜ਼ਮੀਨ ਵੀ ਅਕਵਾਇਰ ਕਰਨੀ ਹੈ, ਪੈਸਾ ਵੀ ਕੋਈ ਨਹੀਂ ਦੇਣਾ। ਦੋ ਸੌ ਗਜ ਦੇ ਪਲਾਟ ਨੂੰ ਕੀ ਕਰੂਗਾ ਕਿਸਾਨ, ਜਾਂ ਹਜ਼ਾਰ ਗਜ ਦੀ ਰਿਹਾਇਸ਼ ਨੂੰ ਕੀ ਕਰੂਗਾ ਕਿਸਾਨ? ਇਹਦੇ ਵਿੱਚ ਤਾਂ ਬਹੁਤ ਇਹ ਵੱਡਾ ਘਪਲਾ ਹੈ ਜੀ। ਇਹ ਜਿਹੜੇ ਸੈਂਟਰ ਦੇ ਇਹਨਾਂ ਦੇ ਫਿਰਦੇ ਨੇ ਆਕਾ ਉਰੇ ਤੁਰੇ, ਪੰਜਾਬ ਦਾ ਜਿਹੜੀ ਇਹੀ ਕੋਈ ਪਾਲਿਸੀ ਬਣਦੀ ਹੈ, ਪਹਿਲਾਂ ਇਹ ਅਸੂਲ ਹੁੰਦਾ ਸਰਕਾਰ ਦਾ, ਜਿਵੇਂ ਚੰਡੀਗੜ੍ਹ ਵਸਾਇਆ ਸੀਗਾ, ਉੱਥੇ ਦੇਖਿਆ ਸੀ ਵੀ ਇਹ ਉਪਜਾਊ ਧਰਤੀ ਤਾਂ ਨਹੀਂ, ਜਿੱਥੇ ਕੋਈ ਉਪਜਾਊ ਧਰਤੀ ਹੈ ਉਹ ਤਾਂ ਕਿੱਡਾ ਵੱਡਾ ਲੋਕ ਇਹ ਕਿੱਧਰ ਜਾਣਗੇ, ਇੱਕ ਸੌ ਸੋਲਾਂ ਪਿੰਡ ਇਹ ਉਜਾੜਨਗੇ। ਇਹ ਕਿਸਾਨ, ਮਜ਼ਦੂਰ, ਵਪਾਰੀ ਜੋ ਵੀ ਹੈ ਇਹਦੇ ਨਾਲ ਕਿੱਤੇ ਨਾਲ ਜੁੜਿਆ ਹੋਇਆ, ਉਹ ਕੀ ਕਰੂਗਾ, ਕਿੱਧਰ ਨੂੰ ਜਾਊਗਾ? ਪੈਸਾ ਕੋਈ ਦੇਣਾ ਨਹੀਂ। ਤੀਹ ਹਜ਼ਾਰ ਕਹਿੰਦੇ ਤੇ ਪਹਿਲਾਂ ਤਾਂ ਫਿਰ ਰੌਲਾ ਪਿਆ, ਫਿਰ ਕਹਿੰਦੇ ਅਸੀਂ ਪੰਜਾਹ ਦੇ ਦਾਂਗੇ। ਹੁਣ ਕਹਿੰਦੇ ਜਦੋਂ ਅਸੀਂ ਜ਼ਮੀਨ ਅਕਵਾਇਰ ਕਰ ਲਈ ਉਦੋਂ ਤੁਹਾਨੂੰ ਇੱਕ ਲੱਖ ਦੇਵਾਂਗੇ। ਇੱਕ ਲੱਖ ਦਾ ਸਾਡੀ ਜ਼ਮੀਨ ਦਾ ਹੁਣ ਠੇਕਾ ਹੈ। ਅਬ ਇਹ ਕੀ ਦਿੰਦੇ ਨੇ ਸਾਨੂੰ? ਸਾਡੀ ਜ਼ਮੀਨ ਦਾ ਤਾਂ ਕੁਛ ਦੇਣ ਨਾ। ਕਿਉਂ ਦਈਏ ਅਸੀਂ ਜਦੋਂ ਸਾਡਾ ਰੁਜ਼ਗਾਰ ਹੀ ਹੈ, ਸਾਡੀ ਤਾਂ ਮਾਂ ਹੈ ਇਹ ਜ਼ਮੀਨ, ਅਸੀਂ ਦੇਣੀ ਹੋਈ ਨਹੀਂ। ਬਾਕੀ ਇਹ ਹੁੰਦਾ ਜਿੱਥੇ ਵੀ ਕਿਤੇ ਵੀ ਅੱਜ ਤੱਕ ਕੋਈ ਪਾਲਿਸੀ ਆਈ ਹੈ, ਜੇ ਸਰਕਾਰ ਨੂੰ ਜ਼ਮੀਨ ਚਾਹੀਦੀ ਹੈ ਤਾਂ ਸਰਕਾਰ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਲੈਂਦੀ ਹੈ।
ਜੇ ਪ੍ਰਾਈਵੇਟ ਨੂੰ ਚਾਹੀਦੀ ਹੈ ਤਾਂ ਉੱਥੇ ਅੱਸੀ ਪਰਸੈਂਟ ਦੀ ਲੈਂਦੇ ਨੇ ਇਹ। ਵੀ ਕੀ ਤੁਸੀਂ ਸਹਿਮਤ ਹੋ ਜ਼ਮੀਨ ਦੇਣ ਨੂੰ? ਜਦੋਂ ਅਸੀਂ ਜ਼ਮੀਨ ਦੇਣ ਨੂੰ ਸਹਿਮਤ ਨਹੀਂ, ਧੱਕੇ ਨਾਲ ਕਿਵੇਂ ਸਾਡੀ ਜ਼ਮੀਨ 'ਤੇ ਕਬਜ਼ਾ ਕਰ ਲੈਣਗੇ? ਕਿਵੇਂ ਅਸੀਂ ਇਹਨਾਂ ਨੂੰ ਦੇਵਾਂਗੇ ਜ਼ਮੀਨ? ਕਿਉਂ ਦੇਵਾਂਗੇ ਜ਼ਮੀਨ?
ਕੀ ਨਾਮ ਹੈ ਜੀ?
ਮੇਰਾ ਨਾਮ ਜਗਤਾਰ ਸਿੰਘ ਲੱਡੀ, ਬੀਕੇਯੂ ਏਕਤਾ ਉਗਰਾਹਾਂ ਸੰਗਰੂਰ ਬਲਾਕ ਦਾ ਜਨਰਲ ਸੈਕਟਰੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਟਰੈਕਟਰ ਮਾਰਚ ਨੂੰ ਲੈ ਕੇ?
ਅੱਜ ਦਾ ਟਰੈਕਟਰ ਮਾਰਚ ਨੂੰ ਲੈ ਕੇ ਜਿਹੜਾ ਕਿ ਪੰਜਾਬ ਸਰਕਾਰ ਆ ਪਾਲਿਸੀ ਲੈ ਕੇ ਆਈ ਆ ਲੈਂਡ ਪਾਲਿਸਿੰਗ, ਉਹ ਲੋਕਾਂ ਨੂੰ ਮਾਰੂ ਨੀਤੀ ਆ ਜਿਹੜੀ ਕਿ ਜ਼ਮੀਨਾਂ ਨੂੰ ਖੋਹਣ ਵਾਲਾ। ਜਿਵੇਂ ਕਿ ਪਹਿਲਾਂ ਲੋਕ ਤੇਰਾਂ ਮਹੀਨੇ ਦਿੱਲੀ 'ਚ ਬਹਿ ਕੇ ਆ ਜ਼ਮੀਨ ਨੂੰ ਬਚਾਉਣ ਦੇ ਲਈ ਉੱਥੇ ਸਾਢੇ ਸੱਤ ਸੌ ਦੇ ਲਗਭਗ ਜਾਨਾਂ ਦੇ ਕੇ ਆਏ ਨੇ। ਭਗਵੰਤ ਮਾਨ ਸਾਹਿਬ ਨੇ ਸਮਝ ਰੱਖਿਆ ਵੀ ਆਹ ਲੋਕ ਡੌਰੂ ਨੇ, ਵੀ ਇਹਨਾਂ ਨੂੰ ਜਿਵੇਂ ਬਜਾ ਲਓ ਵੱਜੀ ਜਾਂਦੇ ਨੇ। ਪਰ ਆਹ ਲੋਕ ਉਹ ਲੋਕ ਨੇ, ਇਹਨਾਂ ਦੀਆਂ ਕੁਰਬਾਨੀਆਂ ਤੇ ਸ਼ਹੀਦੀਆਂ ਦੇਖੇ ਭਗਵੰਤ ਮਾਨ ਵੀ ਆਹ ਜ਼ਮੀਨਾਂ ਪਿੱਛੇ ਭਾਈ ਨੂੰ ਭਾਈ ਵੱਢ ਦਿੰਦਾ, ਸਕੇ ਨੂੰ ਸਕਾ ਵੱਢ ਦਿੰਦਾ। ਜੇ ਭਗਵੰਤ ਮਾਨ ਸਾਹਿਬ ਕਹੇ ਵੀ ਮੈਂ ਆਹ ਜ਼ਮੀਨਾਂ ਬਾਰੇ ਲੋਕਾਂ ਕਨੀ ਐ ਅੱਖ, ਲੋਕ ਐਂ ਕਹਿੰਦੇ ਨੇ, ਤੁਹਾਨੇ ਦੇਖਿਆ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਕਹਿੰਦੇ ਨੇ ਜੇ ਭਗਵੰਤ ਮਾਨ ਸਾਡੀ ਜ਼ਮੀਨ ਕਨੀ ਅੱਖ ਕਰੂ ਤਾਂ ਅੱਖ ਕੱਢਾਂਗੇ, ਹੱਥ ਕਰੂ ਤਾਂ ਹੱਥ ਵੱਢਾਂਗੇ ਤੇ ਲੱਤ ਪੈਰ ਧਰੂਗਾ ਪੈਰ ਵੱਢਾਂਗੇ। ਲੋਕ ਇੱਥੇ ਤੱਕ ਸੋਚੀ ਖੜ੍ਹੇ ਨੇ। ਪਰ ਭਗਵੰਤ ਮਾਨ ਸਾਹਿਬ ਨੂੰ ਲੱਗਦਾ ਵੀ ਮੈਂ, ਕਿਉਂਕਿ ਡਰਾਮੇਬਾਜ਼ ਆ ਇੱਕ, ਲੋਕਾਂ ਨੂੰ ਡਰਾਮਾ ਕਰਕੇ ਉੱਥੇ ਦਿਖਾਉਂਦਾ ਵੀ ਆ ਜਿਹੜੀ ਪਾਲਿਸੀ ਲਿਆਂਦੀ ਆ ਲੋਕਾਂ ਦੇ ਹਿੱਤ ਲਈ ਬਹੁਤ ਵਧੀਆ।
ਕਿ- ਕਿ- ਜਿਹੜਾ ਹਿੱਤ ਦੱਸ ਰਹੇ ਨੇ, ਕਿਹੜੇ ਹਿੱਤ ਵਜੋਂ ਕਹਿ ਰਹੇ ਨੇ ਉਹ?
ਉਹ ਕਹਿੰਦੇ ਨੇ ਲੋਕਾਂ ਨੂੰ, ਪਹਿਲਾਂ ਤਾਂ ਕਹਿੰਦੇ ਉਹ ਵੀ ਅਸੀਂ ਤੀਹ ਹਜ਼ਾਰ ਰੁਪਈਆ ਦੇ ਰਹਾਂਗੇ, ਹੁਣ ਕਹਿੰਦੇ ਵੀ ਪੰਜਾਹ ਹਜ਼ਾਰ ਦੇਵਾਂਗੇ, ਫੇਰ ਕਹਿੰਦੇ ਵੀ ਲੱਖ ਵੀ ਦੇਵਾਂਗੇ, ਵੀ ਨਾਲੇ ਲੋਕ ਜ਼ਮੀਨ ਵਾਹੁਣ ਨਾਲੇ ਲੱਖ ਦੇਣ। ਇਹਨਾਂ ਨੇ ਕਿਹੜੇ ਬਜਟ ਦੇ ਵਿੱਚ ਰੱਖਿਆ ਉਹ ਵੀ ਜਿਹੜਾ ਕਿ ਲੋਕਾਂ ਨੂੰ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਲੱਖ ਦੇਵਾਂਗੇ, ਤੀਹ ਜਾਂ ਪੰਜਾਹ ਦੇਵਾਂਗੇ। ਉਹ ਪਤਾ ਕੀ ਆ ਗੱਲ, ਜਿਹੜਾ ਕਿ ਲੋਕ ਕਹਿੰਦੇ ਤੇ ਸਾਡਾ ਉਹ ਡੰਮੀ ਮੁੱਖ ਮੰਤਰੀ ਆ, ਉਹ ਮੁੱਖ ਮੰਤਰੀ ਨਹੀਂ ਲੋਕ ਉਹਨੂੰ ਮੰਨਣੋਂ ਹਟ ਗਏ, ਕਿਉਂਕਿ ਕੇਜਰੀਵਾਲ ਉਹਨੇ ਉੱਥੋਂ ਦਿੱਲੀ ਚੋਂ ਵਿਹਲੇ ਕਰਤੇ ਲੋਕਾਂ ਨੇ ਸਾਰੇ, ਇਹਨਾਂ ਦੇ ਸੋਧੀਆ ਸੂਧੀਆ ਇੱਥੇ ਆ ਖੜ੍ਹੇ। ਭਗਵੰਤ ਮਾਨ ਦੇ ਜਿੰਨੇ ਵੀ ਬਿਆਨ ਆਏ ਨੇ, ਜਿੰਨੀਆਂ ਵੀ ਜਿੰਨੀਆਂ ਵੀ ਇਹਨਾਂ ਨੇ ਨੀਤੀ ਪਾਲਿਸੀਆਂ ਬਣਾਈਆਂ ਨੇ, ਜਿੰਨੇ ਵੀ ਇਹਨਾਂ ਨੇ ਲੋਕਾਂ ਦੇ ਉੱਪਰ ਥੋਪਣ ਵਾਲੀ ਗੱਲ ਕਰ ਲਈ ਆਪਾਂ ਵੀ ਆਹ ਹੁਕਮ ਥੋਪੇ ਨੇ, ਉਹਨਾਂ ਤੋਂ ਸਾਰਿਆਂ ਤੋਂ ਲੋਕਾਂ ਤੋਂ ਜਦੋਂ ਲੋਕਾਂ ਦਾ ਵਿਰੋਧ ਨੂੰ ਰੋਹ ਨੂੰ ਦੇਖ ਕੇ ਇਹਨਾਂ ਨੇ ਵਾਪਸ ਲਿੱਤੇ। ਸਭ ਤੋਂ ਪਹਿਲਾਂ ਆਹ ਜਗਾੜੂ ਰੇਹੜੀਆਂ ਦਾ ਇਹਨਾਂ ਨੇ ਫੈਸਲਾ ਕਰਿਆ, ਜਦੋਂ ਉਹਨਾਂ ਨੇ ਵਿਰੋਧ ਕੀਤਾ ਉਹ ਵੀ ਵਾਪਸ ਲੈ ਲਿਆ। ਇਹਨਾਂ ਨੇ ਕੋਈ ਇਹੋ ਜਿਹਾ ਫੈਸਲਾ ਜਿਹੜਾ ਇਹਨਾਂ ਦਾ ਲਾਗੂ ਹੋਇਆ ਹੋਵੇ ਧੱਕੇ ਨਾਲ, ਆਹ ਲੋਕਾਂ ਨੇ ਨਹੀਂ ਮੰਨਿਆ ਇਹਨਾਂ ਦਾ ਜਿਹੜੀ ਈਨ ਮੰਨਦੇ। ਪਰ ਜਿਹੜਾ ਭਗਵੰਤ ਮਾਨ ਕੇ ਲੋਕਾਂ ਨੂੰ ਪਹਿਲਾਂ ਕਹਿੰਦਾ ਹੁੰਦਾ ਵੀ ਜਿਹੜੇ ਕਾਂਗਰਸੀ ਨੇ, ਅਕਾਲੀ ਨੇ, ਆਹ ਮੁਰਗੀਖਾਨਾ ਖੋਲ੍ਹ ਲੈਣਾ ਨੇ, ਇੰਨੇ ਸਿਕਿਉਰਟੀਆਂ ਲਈ ਫਿਰਦੇ ਨੇ। ਅੱਜ ਭਗਵੰਤ ਮਾਨ ਸਾਹਿਬ ਸੋਹੀਆਂ ਪਿੰਡ ਦੇ ਵਿੱਚ ਖੜ੍ਹੇ ਹਾਂ, ਸੋਹੀਆਂ ਪਿੰਡ ਦੇ ਵਿੱਚ ਤੂੰ ਤੇਰਾ ਕਾਫਲਾ ਲੈ ਕੇ ਆ ਜਾ, ਤੈਨੂੰ ਸੋਹੀਆਂ ਦੇ ਲੋਕ ਦੱਸ ਦੇਣਗੇ। ਆਹ ਉਹ ਪਿੰਡਾਂ ਦੇ ਵਿੱਚ ਖੰਨੇ ਵਰਗੇ ਉੱਧਰ ਜਾਂਦਾ ਏਰੀਏ 'ਚ, ਉੱਥੇ ਮੋਟਰਾਂ 'ਤੇ ਬਹਿ ਕੇ ਚਾਹ ਪੀ ਕੇ ਆਉਂਦਾ। ਕਿਉਂਕਿ ਜਿੱਥੇ ਆਹ ਇਹਨਾਂ ਨੇ ਪਿੰਡ ਚੁਣੇ ਨੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਚੁਣੇ ਨੇ, ਕਿਤੇ ਪੰਜ ਹਜ਼ਾਰ ਏਕੜ ਜ਼ਮੀਨ ਆ, ਜਿਵੇਂ ਲੁਧਿਆਣੇ 'ਚ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਆ, ਸੋਹੀਆਂ 'ਚ ਪੰਜ ਹਜ਼ਾਰ ਅਠਾਹਠ ਏਕੜ। ਅਤੇ ਇਹਨਾਂ ਨੂੰ ਜੇ ਐਂ ਲੱਗਦਾ ਵੀ ਅਸੀਂ ਆਹ ਲੋਕਾਂ ਨੂੰ ਅਮੀਰ ਕਰਨ ਦੇ ਸੁਪਨੇ ਦਿਖਾਉਂਦੇ ਨੇ। ਆਹ ਲੋਕਾਂ ਨੂੰ ਆ ਕੇ ਤਾਂ ਪੁੱਛ ਲਓ, ਆਹ ਲੋਕ ਤੁਹਾਡੇ ਵਾਸਤੇ ਕੀ ਕੁਛ ਤਿਆਰ ਕਰੀ ਖੜ੍ਹੇ ਨੇ। ਆਹ ਡੰਡੇ 'ਚ ਪਾਇਆ ਝੰਡਾ ਤੁਹਾਡੇ ਲਈ ਤਿਆਰ ਕਰੀ ਖੜ੍ਹੇ ਨੇ। ਜਿਵੇਂ ਕਿ ਇਹਨਾਂ ਦਾ ਮਲੋਟ ਦੇ ਵਿੱਚ ਬੀਜੇਪੀ ਦੇ ਆਗੂਆਂ ਦੇ ਕੱਪੜੇ ਪਾੜੇ ਤੇ ਸਤਾਈ ਦੇ ਵਿੱਚ ਅਮਨ ਅਰੋੜੇ ਦਾ ਹਲਕਾ ਇੱਥੇ ਆਉਣਗੇ ਲੋਕ, ਇਹਨਾਂ ਦੇ ਕੱਪੜੇ ਪਾੜਨਗੇ। ਐਡਾ ਸੁਖਾਲਾ ਨਹੀਂ ਪੰਜਾਬ ਵੀ ਪੰਜਾਬ ਦੇ ਵਿੱਚ ਪਾਲਿਸੀ ਲਾਗੂ ਕਰਤੀ, ਇੱਥੇ ਮੋਦੀ ਨੂੰ ਪਿੱਛੇ ਮੁੜਨਾ ਪੈ ਗਿਆ। ਭਗਵੰਤ ਮਾਨ ਕਿਹੜੇ ਬਾਗ ਦੀ ਮੂਲੀ ਆ ਲੋਕਾਂ ਮੂਹਰੇ? ਆਹ ਲੋਕ ਕਦੇ ਨਾ ਈਨ ਮੰਨਣਗੇ, ਨਾ ਇਹਨਾਂ ਨੇ ਮੰਨੀ ਆ। ਆਹ ਲੋਕ ਜ਼ਮੀਨ ਇੱਕ ਬਿਸਵਾ ਵੀ ਉਹਨਾਂ ਨੂੰ ਇੱਕ ਮਰਲਾ ਵੀ ਜ਼ਮੀਨ ਨਹੀਂ ਦੇਣਗੇ। ਜਿਹੜੇ ਉਹ ਮ- ਗੱਲ ਕਰਦਾ ਵੀ ਅਸੀਂ ਇਹਨਾਂ ਨੂੰ ਮਰਲਿਆਂ 'ਚ ਪਲਾਟ ਦੇ ਦਾਂਗੇ, ਕਮਰਸ਼ੀਅਲ ਜਗ੍ਹਾ ਬਣਾ ਦਾਂਗੇ, ਨਹੀਂ ਹੋਣਾ। ਆਹ ਭਗਵੰਤ ਮਾਨ ਸਾਹਿਬ ਨੂੰ ਸੋਚਣਾ।
ਕੀ ਨਾਮ ਹੈ ਭਾਜੀ?
ਚਮਕੌਰ ਸਿੰਘ ਲੱਡੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ ਲੈ ਕੇ, ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਸੋਹੀਆਂ ਕਲਾਂ ਤੋਂ?
ਅੱਜ ਦੇ ਪ੍ਰਦਰਸ਼ਨ ਨੂੰ ਲੈ ਕੇ ਜੀ, ਸੋਹੀਆਂ ਨਗਰ ਹੈ ਇਹ, ਇੱਥੇ ਦੀ ਪੰਜ ਸੌ ਅਠਾਹਠ ਕਿੱਲੇ ਜ਼ਮੀਨ ਹੈ ਜਿਹੜੀ ਸਰਕਾਰ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਅਕਵਾਇਰ ਕਰਨਾ ਚਾਹੁੰਦੀ ਹੈ। ਅੱਜ ਸਾਰਾ ਨਗਰ ਇਕੱਠਾ ਹੋਇਆ ਹੈ, ਸਾਰੇ ਸਮੁੱਚੇ ਸਾਰੀਆਂ ਕਿਸਾਨ ਜਥੇਬੰਦੀਆਂ, ਕਿਉਂਕਿ ਲੋਕਾਂ ਦੇ ਜਿਵੇਂ ਕਹਿੰਦੇ ਸੀ ਵੀ ਜਦੋਂ ਕਿਸੇ ਦੇ ਘਰ ਅੱਗ ਲੱਗਦੀ ਹੈ ਉਦੋਂ ਬਹੁਤ ਆਮ ਤੌਰ ਤੇ ਅਗਲਾ ਕਹਿੰਦਾ ਤਮਾਸ਼ਾ ਦੇਖਦੇ ਨੇ। ਹੁਣ ਲੋਕਾਂ ਦੇ ਆਪਣੇ ਬੂਹਿਆਂ ਤੱਕ ਅੱਗ ਪਹੁੰਚ ਚੁੱਕੀ ਹੈ। ਸਾਰਾ ਨਗਰ ਅੱਜ ਭੱਜਿਆ ਹੈ, ਕਹਿੰਦੇ ਵੀ ਸਾਡੀ ਜ਼ਮੀਨ ਸਰਕਾਰ ਦੱਬਣ ਆ ਰਹੀ ਹੈ। ਸੋ ਜਥੇਬੰਦੀਆਂ ਇਹਨਾਂ ਦੇ ਨਾਲ ਖੜੀਆਂ ਨੇ। ਕਿਸੇ ਹਾਲਤ 'ਚ ਸਰਕਾਰ ਨੂੰ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ, ਕਿਉਂਕਿ ਜਦੋਂ ਲੋਕਾਂ ਦੀ ਇਹ ਜ਼ਮੀਨ ਹੈ, ਸਾਡੀ ਮਾਂ ਹੈ, ਇਹਦੇ ਨਾਲ ਸਾਡੇ ਜਜ਼ਬਾਤ ਜੁੜੇ ਹੋਏ ਨੇ। ਅਸੀਂ ਇੱਥੇ ਹੀ ਪੜ੍ਹ ਲਿਖ ਕੇ ਵੱਡੇ ਹੋਏ ਹਾਂ, ਇਸੇ ਜ਼ਮੀਨ, ਇਸੇ ਧਰਤੀ ਦਾ, ਇਸੇ ਮਿੱਟੀ ਦਾ ਅਸੀਂ ਖਾਧਾ ਪੀਤਾ। ਅਸੀਂ ਹਰ ਹਾਲਤ ਇਸ ਜ਼ਮੀਨ ਦੀ ਰਾਖੀ ਕਰਾਂਗੇ, ਕਿਸੇ ਸਰਕਾਰ ਨੂੰ ਪੈਰ ਨਹੀਂ ਧਰਨ ਦਿੰਦੇ।